ਸਤਿ ਸ੍ਰੀ ਅਕਾਲ ਜੀ। ਇੰਤਜ਼ਾਰ ਦੀਆਂ ਘੜੀਆਂ ਖਤਮ। ਅੱਜ ਫੇਰ ਇੱਕ ਵਾਰ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ Punjabi Acting Audition ਦੀ ਇੱਕ ਹੋਰ ਨਵੀਂ ਵੀਡੀਓ। ਹੁਣ ਤੁਸੀਂ ਸੋਚ ਰਹੇ ਹੋਣੇ ਵੀ ਇਹ ਕੀ ਬੋਲੀ ਜਾ ਰਿਹਾ, ਪਰ ਸੋਚਣ ਨਾਲੋਂ ਜ਼ਿਆਦਾ ਗੱਲ ਗੌਰ ਕਰਨ ਵਾਲੀ ਹੈ। ਤੇ ਉਹ ਗੱਲ ਹੈ ਕਿ ਮੇਰੇ ਕੋਲ ਸਕ੍ਰਿਪਟ ਹੀ ਨਹੀਂ ਹੈ। ਸੋ ਕੈਮਰੇ ਸਾਹਮਣੇ ਆ ਕੇ ਜੇ ਗੂੰਗਾ ਬਣ ਕੇ ਖਲੋ ਜਾਂਦਾ ਤਾਂ ਤੁਸੀਂ ਸੋਚਣਾ ਸੀ ਵੀ ਨਹੀਂ, ਇਹਦੇ 'ਚ ਤਾਂ ਕੌਨਫੀਡੈਂਸ ਹੀ ਨਹੀਂ ਹੈ, ਇਹ ਤੇ ਕੈਮਰੇ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ ਹੀ ਨਹੀਂ ਸਕਦਾ। ਹੁਰ ਹੁਰ ਕਰਕੇ ਭੇਡਾਂ ਬੱਕਰੀਆਂ ਨੂੰ ਡਰਾਉਣ ਦਾ ਕੋਈ ਫਾਇਦਾ ਨਹੀਂ ਹੈ। ਜਿੰਨਾ ਚਿਰ ਸ਼ੇਰ ਦੇ ਹਲਕ 'ਚ ਹੱਥ ਪਾ ਕੇ ਉਹਦੀਆਂ ਆਂਦਰਾਂ ਨਾ ਬਾਹਰ ਕੱਢੀਆਂ, ਤਾਂ ਦੁਨੀਆ ਨੂੰ ਕਿਵੇਂ ਪਤਾ ਲੱਗੂਗਾ ਕਿ ਮਰਦ ਅਜੇ ਜਿਉਂਦਾ ਹੈ? ਸਤਿ ਸ੍ਰੀ ਅਕਾਲ।